ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, canada ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜਾ ਫਰਕ ਹੈ ਦੇਖਣ ਨੂੰ ਮਿਲਦਾ। ਪੰਜਾਬੀਆਂ ਨੇ canada ਦੇ ਵਿੱਚ ਵੀ ਜਾ ਕੇ ਇੱਕ ਮਿਨੀ ਪੰਜਾਬ ਵਸਾ ਦਿੱਤਾ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ ਪੂਰੀਆਂ ਮੱਲਾਂ ਮਾਰਦੇ ਨੇ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ, America, German, France, England, Australia, ਹੋਰ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਪੰਜਾਬੀਆਂ ਨੇ ਜਾ ਕੇ ਜਿਹੜੀ ਆਪਣੀ ਧਾਕ ਜਮਾਈ ਹੈ। ਬਹੁਤ ਸਾਰੇ ਵੱਡੇ ਵੱਡੇ ਬਿਜ਼ਨਸ ਪੰਜਾਬੀਆਂ ਦੇ ਵੱਲੋਂ ਕੀਤੇ ਹੋਏ ਨੇ। ਹਰ ਦੇਸ਼ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਮਿਲ ਜਾਣਗੇ, ਆਮ ਹੀ ਤੁਰੇ ਫਿਰੇ ਮਿਲ ਜਾਣਗੇ। ਤਾਂ ਬੀਤੇ ਕੁਝ ਦਿਨ ਪਹਿਲਾਂ ਜਿਹੜੀ canada ਦੇ ਵਿੱਚ ਨਵੀਂ ਸਰਕਾਰ ਬਣੀ ਆ, ਪਹਿਲਾਂ ਟਰੂਡੋ ਸਰਕਾਰ ਸੀ, ਤਾਂ ਹੁਣ ਲਿਬਰਲ ਪਾਰਟੀ ਜਿਹੜੀ ਉਹਦੇ ਵਿੱਚੋਂ canada ਦੇ ਸੀਐਮ ਬਣੇ ਨੇ ਮਾਰਕ ਕਾਰਨੀ, ਜਿਹੜੇ canada ਦੇ ਨਵੇਂ ਪ੍ਰਧਾਨ ਮੰਤਰੀ ਨੇ। ਉਹਨਾਂ ਦੇ ਵੱਲੋਂ ਵੀ ਪੰਜਾਬੀ ਭਾਈਚਾਰੇ ਦੇ ਨਾਲ ਇੱਕ ਵੱਡੀ ਸਾਂਝ ਹੈ। ਉਹ ਸਾਂਝ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ canada ਦੇ ਜਿਹੜੇ ਪੀਐਮ ਨੇ ਮਾਰਕ ਕਾਰਨੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਨਜ਼ਰ ਆਏ ਨੇ। ਬਹੁਤ ਸਾਰਾ ਪਿਆਰ ਪੰਜਾਬੀਆਂ ਦੇ ਵੱਲੋਂ ਮਾਰਕ ਕਾਰਨੀ ਨੂੰ ਮਿਲ ਰਿਹਾ, ਬਹੁਤ ਸਾਰਾ ਪੰਜ ਪਿਆਰ ਪੰਜਾਬੀਆਂ ਨੂੰ ਮਾਰਕ ਕਾਰਨੀ ਪੀਐਮ ਦੇ ਵੱਲੋਂ ਮਿਲ ਰਿਹਾ। ਮਾਰਕ ਕਾਰਨੀ ਅਕਸਰ ਹੀ ਪੰਜਾਬੀ ਕਮਿਊਨਿਟੀ ਦੇ ਵਿੱਚ ਜਾ ਕੇ ਬਹੁਤ ਖੁਸ਼ ਨੇ। ਤੁਸੀਂ ਉਹਨਾਂ ਦੀਆਂ ਰੈਲੀਆਂ 'ਚ, ਚੋਣ ਪ੍ਰਚਾਰ ਦੌਰਾਨ ਜਾਂ ਹੋਰ ਵੀ ਕਿਸੇ ਈਵੈਂਟ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਮਾਰਕ ਕਾਰਨੀ ਪੰਜਾਬੀਆਂ ਦੇ ਨਾਲ ਘੁਲੇ ਮਿਲੇ ਹੋਏ ਹਨ। ਇਹ ਇੱਕ ਬਹੁਤ ਵਧੀਆ ਸੰਦੇਸ਼ ਹੈ, ਕਿਉਂਕਿ ਜਿਸ ਦੇਸ਼ ਦੇ ਪੀਐਮ ਦੇ ਜਿਹੜੇ ਸਬੰਧ ਹੈ ਉਹ ਖਾਸ ਕਰਕੇ ਪੰਜਾਬੀ ਕਮਿਊਨਿਟੀ ਵਰਗੀ ਜਿਹੜੇ ਪੰਜਾਬੀ ਕਮਿਊਨਿਟੀ ਦੇ ਲੋਕ ਨੇ ਉਹਨਾਂ ਦੇ ਨਾਲ ਆਮ ਦੇਖਣ ਨੂੰ ਮਿਲਦੇ ਨੇ। ਉੱਥੇ ਹੀ ਪੰਜਾਬੀਆਂ ਦੀ ਜਿਹੜੀ ਸੇਵਾ ਹੈ ਉਹ ਵੀ ਬਹੁਤ ਵੱਡੀ ਹੈ। canada ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਜਿਹੜੇ ਪੰਜਾਬੀਆਂ ਦੇ ਵੱਲੋਂ ਪੱਕੇ ਲੰਗਰ ਚਲਾਏ ਹੋਏ ਨੇ। ਗੁਰਦੁਆਰਾ ਜੇਕਰ ਕਹਿ ਲਈਏ, ਗੁਰਦੁਆਰਾ canada ਦੇ ਹਰ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਹੈ। ਪੰਜਾਬੀਆਂ ਦੇ ਵੱਲੋਂ ਵੀ ਬਹੁਤ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ ਬਾਹਰਲੀਆਂ ਕੰਟਰੀਆਂ ਦੇ ਵਿੱਚ। ਤਾਂ ਇਹ ਬਹੁਤ ਜਿਹੜੀਆਂ ਸੋਹਣੀਆਂ ਤਸਵੀਰਾਂ ਨੇ, ਜਿਹੜੀਆਂ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ। canada ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ ਗੁਰਦੁਆਰਾ ਸਾਹਿਬ ਜਾਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਨੂੰ ਸਰੋਪਾ ਭੇਟ ਕਰਦੇ ਨੇ ਜਿਹੜੇ ਸਿੰਘ, ਤਾਂ ਬਾਅਦ ਵਿੱਚ ਉਹ ਲੰਗਰ ਦੀ ਸੇਵਾ ਆਮ ਕਰਦੇ ਦਿਖਾਈ ਦਿਖੇ ਨੇ। ਦੇਖੋ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਦੇ ਨਾਲ ਦਿਲ ਖੁਸ਼ ਹੁੰਦਾ ਹੈ ਦੇਖ ਕੇ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਤਸਵੀਰਾਂ ਅੱਗੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, canada ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜਾ ਫਰਕ ਹੈ ਦੇਖਣ ਨੂੰ ਮਿਲਦਾ। ਪੰਜਾਬੀਆਂ ਨੇ canada ਦੇ ਵਿੱਚ ਵੀ ਜਾ ਕੇ ਇੱਕ ਮਿਨੀ ਪੰਜਾਬ ਵਸਾ ਦਿੱਤਾ ਹੈ।
ਪੰਜਾਬੀ ਜਿੱਥੇ ਵੀ ਜਾਂਦੇ ਨੇ ਪੂਰੀਆਂ ਮੱਲਾਂ ਮਾਰਦੇ ਨੇ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ, America, German, France, England, Australia, ਹੋਰ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਪੰਜਾਬੀਆਂ ਨੇ ਜਾ ਕੇ ਜਿਹੜੀ ਆਪਣੀ ਧਾਕ ਜਮਾਈ ਹੈ। ਬਹੁਤ ਸਾਰੇ ਵੱਡੇ ਵੱਡੇ ਬਿਜ਼ਨਸ ਪੰਜਾਬੀਆਂ ਦੇ ਵੱਲੋਂ ਕੀਤੇ ਹੋਏ ਨੇ। ਹਰ ਦੇਸ਼ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਮਿਲ ਜਾਣਗੇ, ਆਮ ਹੀ ਤੁਰੇ ਫਿਰੇ ਮਿਲ ਜਾਣਗੇ। ਤਾਂ ਬੀਤੇ ਕੁਝ ਦਿਨ ਪਹਿਲਾਂ ਜਿਹੜੀ canada ਦੇ ਵਿੱਚ ਨਵੀਂ ਸਰਕਾਰ ਬਣੀ ਆ, ਪਹਿਲਾਂ ਟਰੂਡੋ ਸਰਕਾਰ ਸੀ, ਤਾਂ ਹੁਣ ਲਿਬਰਲ ਪਾਰਟੀ ਜਿਹੜੀ ਉਹਦੇ ਵਿੱਚੋਂ canada ਦੇ ਸੀਐਮ ਬਣੇ ਨੇ ਮਾਰਕ ਕਾਰਨੀ, ਜਿਹੜੇ canada ਦੇ ਨਵੇਂ ਪ੍ਰਧਾਨ ਮੰਤਰੀ ਨੇ। ਉਹਨਾਂ ਦੇ ਵੱਲੋਂ ਵੀ ਪੰਜਾਬੀ ਭਾਈਚਾਰੇ ਦੇ ਨਾਲ ਇੱਕ ਵੱਡੀ ਸਾਂਝ ਹੈ। ਉਹ ਸਾਂਝ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ canada ਦੇ ਜਿਹੜੇ ਪੀਐਮ ਨੇ ਮਾਰਕ ਕਾਰਨੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਨਜ਼ਰ ਆਏ ਨੇ। ਬਹੁਤ ਸਾਰਾ ਪਿਆਰ ਪੰਜਾਬੀਆਂ ਦੇ ਵੱਲੋਂ ਮਾਰਕ ਕਾਰਨੀ ਨੂੰ ਮਿਲ ਰਿਹਾ, ਬਹੁਤ ਸਾਰਾ ਪੰਜ ਪਿਆਰ ਪੰਜਾਬੀਆਂ ਨੂੰ ਮਾਰਕ ਕਾਰਨੀ ਪੀਐਮ ਦੇ ਵੱਲੋਂ ਮਿਲ ਰਿਹਾ। ਮਾਰਕ ਕਾਰਨੀ ਅਕਸਰ ਹੀ ਪੰਜਾਬੀ ਕਮਿਊਨਿਟੀ ਦੇ ਵਿੱਚ ਜਾ ਕੇ ਬਹੁਤ ਖੁਸ਼ ਨੇ। ਤੁਸੀਂ ਉਹਨਾਂ ਦੀਆਂ ਰੈਲੀਆਂ 'ਚ, ਚੋਣ ਪ੍ਰਚਾਰ ਦੌਰਾਨ ਜਾਂ ਹੋਰ ਵੀ ਕਿਸੇ ਈਵੈਂਟ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਮਾਰਕ ਕਾਰਨੀ ਪੰਜਾਬੀਆਂ ਦੇ ਨਾਲ ਘੁਲੇ ਮਿਲੇ ਹੋਏ ਹਨ। ਇਹ ਇੱਕ ਬਹੁਤ ਵਧੀਆ ਸੰਦੇਸ਼ ਹੈ, ਕਿਉਂਕਿ ਜਿਸ ਦੇਸ਼ ਦੇ ਪੀਐਮ ਦੇ ਜਿਹੜੇ ਸਬੰਧ ਹੈ ਉਹ ਖਾਸ ਕਰਕੇ ਪੰਜਾਬੀ ਕਮਿਊਨਿਟੀ ਵਰਗੀ ਜਿਹੜੇ ਪੰਜਾਬੀ ਕਮਿਊਨਿਟੀ ਦੇ ਲੋਕ ਨੇ ਉਹਨਾਂ ਦੇ ਨਾਲ ਆਮ ਦੇਖਣ ਨੂੰ ਮਿਲਦੇ ਨੇ। ਉੱਥੇ ਹੀ ਪੰਜਾਬੀਆਂ ਦੀ ਜਿਹੜੀ ਸੇਵਾ ਹੈ ਉਹ ਵੀ ਬਹੁਤ ਵੱਡੀ ਹੈ। canada ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਜਿਹੜੇ ਪੰਜਾਬੀਆਂ ਦੇ ਵੱਲੋਂ ਪੱਕੇ ਲੰਗਰ ਚਲਾਏ ਹੋਏ ਨੇ। ਗੁਰਦੁਆਰਾ ਜੇਕਰ ਕਹਿ ਲਈਏ, ਗੁਰਦੁਆਰਾ canada ਦੇ ਹਰ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਹੈ। ਪੰਜਾਬੀਆਂ ਦੇ ਵੱਲੋਂ ਵੀ ਬਹੁਤ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ ਬਾਹਰਲੀਆਂ ਕੰਟਰੀਆਂ ਦੇ ਵਿੱਚ। ਤਾਂ ਇਹ ਬਹੁਤ ਜਿਹੜੀਆਂ ਸੋਹਣੀਆਂ ਤਸਵੀਰਾਂ ਨੇ, ਜਿਹੜੀਆਂ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ। canada ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ ਗੁਰਦੁਆਰਾ ਸਾਹਿਬ ਜਾਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਨੂੰ ਸਰੋਪਾ ਭੇਟ ਕਰਦੇ ਨੇ ਜਿਹੜੇ ਸਿੰਘ, ਤਾਂ ਬਾਅਦ ਵਿੱਚ ਉਹ ਲੰਗਰ ਦੀ ਸੇਵਾ ਆਮ ਕਰਦੇ ਦਿਖਾਈ ਦਿਖੇ ਨੇ। ਦੇਖੋ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਦੇ ਨਾਲ ਦਿਲ ਖੁਸ਼ ਹੁੰਦਾ ਹੈ ਦੇਖ ਕੇ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਤਸਵੀਰਾਂ ਅੱਗੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, canada ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜਾ ਫਰਕ ਹੈ ਦੇਖਣ ਨੂੰ ਮਿਲਦਾ। ਪੰਜਾਬੀਆਂ ਨੇ canada ਦੇ ਵਿੱਚ ਵੀ ਜਾ ਕੇ ਇੱਕ ਮਿਨੀ ਪੰਜਾਬ ਵਸਾ ਦਿੱਤਾ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ ਪੂਰੀਆਂ ਮੱਲਾਂ ਮਾਰਦੇ ਨੇ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ, America, German, France, England, Australia, ਹੋਰ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਪੰਜਾਬੀਆਂ ਨੇ ਜਾ ਕੇ ਜਿਹੜੀ ਆਪਣੀ ਧਾਕ ਜਮਾਈ ਹੈ। ਬਹੁਤ ਸਾਰੇ ਵੱਡੇ ਵੱਡੇ ਬਿਜ਼ਨਸ ਪੰਜਾਬੀਆਂ ਦੇ ਵੱਲੋਂ ਕੀਤੇ ਹੋਏ ਨੇ। ਹਰ ਦੇਸ਼ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਮਿਲ ਜਾਣਗੇ, ਆਮ ਹੀ ਤੁਰੇ ਫਿਰੇ ਮਿਲ ਜਾਣਗੇ। ਤਾਂ ਬੀਤੇ ਕੁਝ ਦਿਨ ਪਹਿਲਾਂ ਜਿਹੜੀ canada ਦੇ ਵਿੱਚ ਨਵੀਂ ਸਰਕਾਰ ਬਣੀ ਆ, ਪਹਿਲਾਂ ਟਰੂਡੋ ਸਰਕਾਰ ਸੀ, ਤਾਂ ਹੁਣ ਲਿਬਰਲ ਪਾਰਟੀ ਜਿਹੜੀ ਉਹਦੇ ਵਿੱਚੋਂ canada ਦੇ ਸੀਐਮ ਬਣੇ ਨੇ ਮਾਰਕ ਕਾਰਨੀ, ਜਿਹੜੇ canada ਦੇ ਨਵੇਂ ਪ੍ਰਧਾਨ ਮੰਤਰੀ ਨੇ। ਉਹਨਾਂ ਦੇ ਵੱਲੋਂ ਵੀ ਪੰਜਾਬੀ ਭਾਈਚਾਰੇ ਦੇ ਨਾਲ ਇੱਕ ਵੱਡੀ ਸਾਂਝ ਹੈ। ਉਹ ਸਾਂਝ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ canada ਦੇ ਜਿਹੜੇ ਪੀਐਮ ਨੇ ਮਾਰਕ ਕਾਰਨੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਨਜ਼ਰ ਆਏ ਨੇ। ਬਹੁਤ ਸਾਰਾ ਪਿਆਰ ਪੰਜਾਬੀਆਂ ਦੇ ਵੱਲੋਂ ਮਾਰਕ ਕਾਰਨੀ ਨੂੰ ਮਿਲ ਰਿਹਾ, ਬਹੁਤ ਸਾਰਾ ਪੰਜ ਪਿਆਰ ਪੰਜਾਬੀਆਂ ਨੂੰ ਮਾਰਕ ਕਾਰਨੀ ਪੀਐਮ ਦੇ ਵੱਲੋਂ ਮਿਲ ਰਿਹਾ। ਮਾਰਕ ਕਾਰਨੀ ਅਕਸਰ ਹੀ ਪੰਜਾਬੀ ਕਮਿਊਨਿਟੀ ਦੇ ਵਿੱਚ ਜਾ ਕੇ ਬਹੁਤ ਖੁਸ਼ ਨੇ। ਤੁਸੀਂ ਉਹਨਾਂ ਦੀਆਂ ਰੈਲੀਆਂ 'ਚ, ਚੋਣ ਪ੍ਰਚਾਰ ਦੌਰਾਨ ਜਾਂ ਹੋਰ ਵੀ ਕਿਸੇ ਈਵੈਂਟ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਮਾਰਕ ਕਾਰਨੀ ਪੰਜਾਬੀਆਂ ਦੇ ਨਾਲ ਘੁਲੇ ਮਿਲੇ ਹੋਏ ਹਨ। ਇਹ ਇੱਕ ਬਹੁਤ ਵਧੀਆ ਸੰਦੇਸ਼ ਹੈ, ਕਿਉਂਕਿ ਜਿਸ ਦੇਸ਼ ਦੇ ਪੀਐਮ ਦੇ ਜਿਹੜੇ ਸਬੰਧ ਹੈ ਉਹ ਖਾਸ ਕਰਕੇ ਪੰਜਾਬੀ ਕਮਿਊਨਿਟੀ ਵਰਗੀ ਜਿਹੜੇ ਪੰਜਾਬੀ ਕਮਿਊਨਿਟੀ ਦੇ ਲੋਕ ਨੇ ਉਹਨਾਂ ਦੇ ਨਾਲ ਆਮ ਦੇਖਣ ਨੂੰ ਮਿਲਦੇ ਨੇ, ਉੱਥੇ ਹੀ ਪੰਜਾਬੀਆਂ ਦੀ ਜਿਹੜੀ ਸੇਵਾ ਹੈ ਉਹ ਵੀ ਬਹੁਤ ਵੱਡੀ ਹੈ। canada ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਜਿਹੜੇ ਪੰਜਾਬੀਆਂ ਦੇ ਵੱਲੋਂ ਪੱਕੇ ਲੰਗਰ ਚਲਾਏ ਹੋਏ ਨੇ। ਗੁਰਦੁਆਰਾ ਜੇਕਰ ਕਹਿ ਲਈਏ, ਗੁਰਦੁਆਰਾ canada ਦੇ ਹਰ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਹੈ। ਪੰਜਾਬੀਆਂ ਦੇ ਵੱਲੋਂ ਵੀ ਬਹੁਤ ਜਿਹੜੀ ਸੇਵਾ ਹੈ ਕੀਤੀ ਜਾ ਰਹੀ ਹੈ ਬਾਹਰਲੀਆਂ ਕੰਟਰੀਆਂ ਦੇ ਵਿੱਚ। ਤਾਂ ਇਹ ਬਹੁਤ ਜਿਹੜੀਆਂ ਸੋਹਣੀਆਂ ਤਸਵੀਰਾਂ ਨੇ, ਜਿਹੜੀਆਂ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ। canada ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ ਗੁਰਦੁਆਰਾ ਸਾਹਿਬ ਜਾਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਨੂੰ ਸਰੋਪਾ ਭੇਟ ਕਰਦੇ ਨੇ ਜਿਹੜੇ ਸਿੰਘ, ਤਾਂ ਬਾਅਦ ਵਿੱਚ ਉਹ ਲੰਗਰ ਦੀ ਸੇਵਾ ਆਮ ਕਰਦੇ ਦਿਖਾਈ ਦਿਖੇ ਨੇ। ਦੇਖੋ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਦੇ ਨਾਲ ਦਿਲ ਖੁਸ਼ ਹੁੰਦਾ ਹੈ ਦੇਖ ਕੇ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਤਸਵੀਰਾਂ ਅੱਗੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ।